And Technology Jalandhar, N A C A plus accredited institute. Admissions open and
Tomashi Thar cooler का फंडा, गर्मियों में भी लगेगा हर दिन ठंडा।
ਕਾਕਾ, ਹਾਰਨ ਕਾਹਲੇ ਮਾਰਦਾ ਇਹਨੇ? ਨਹੀਂ, ਉਹਦੇ ਕਾਹਦੇ ਬਾਕੀ ਪਬਲਿਕ ਬੇਵਕੂਫ ਆ, ਤੂੰ ਬਗੈਰ ਵਿਚਾਰ ਨੂੰ ਮਾਰੀ ਜਾਂਦਾ ਤੇ ਹੈਂ।
रुको जरा, सबर करो।
ਨਾਲੋਂ ਵੀਰੇ ਉਹ ਸਭ ਫੜੇ ਜਾਣਗੇ, ਆ ਸਭ ਫੜੇ ਜਾਣਗੇ ਜੀ, ਸਾਰੇ ਫੜੇ ਜਾਣਗੇ, ਸਭ ਫੜੇ ਜਾਣਗੇ ਜੀ, ਸਭ ਫੜੇ ਜਾਣਗੇ, ਸਭ ਫੜੇ ਜਾਣਗੇ ਜੀ, ਸਾਰੇ ਫੜੇ ਜਾਣਗੇ, ਸਭ ਫੜੇ।
ਤੂੰ ਏਡੇ ਏਡੇ ਵੱਡੇ ਹਾਰਨ ਲਵਾਏ ਆ, ਤੈਨੂੰ ਸ਼ਹਿਰ ਦੇ ਵਿੱਚ ਇਦਾਂ ਮਾਹੌਲ ਖਰਾਬ ਕਰਕੇ ਕੀ ਮਿਲਦਾ ਹੈ?
ਪਾਗਲ ਹੋ
ਫਿਰ ਜੇ ਤੈਨੂੰ ਉਹਨਾਂ ਨੇ ਰੋਕਿਆ, ਅੱਗੇ ਆ, ਅੱਗੇ ਆ ਜਾ।
ਅੱਗੇ ਸੁਣ ਕੰਮ।
ਜੇ ਤੈਨੂੰ ਉਹਨਾਂ ਨੇ ਰੋਕਿਆ, ਫਿਰ ਤੂੰ ਅੱਗੇ ਉਹਨਾਂ ਨੂੰ ਇਹ ਕਹਿਣਾ ਵੀ ਇਹ ਵਜਾਉਣ ਵਾਸਤੇ ਹੀ ਆ।
ਵਜਾਉਣ ਵਾਸਤੇ।
ਐਦਾਂ ਥੋੜੀ ਵਜਾਓਗੇ, ਐਡੇ ਐਡੇ ਸਪੀਕਰ ਕੰਨ ਪਾੜਨ ਦੇ ਲੋਕਾਂ ਨੂੰ ਤੁਸੀਂ।
ਕੰਨ ਪਾੜਨ।
ਠੀਕ ਹੈ, ਹਾਂ, ਆ ਲੈ, ਇਹ ਤੇਰਾ ਗਿਫਟ ਹੈ।
ਇਹ ਸੰਭਾਲ ਕੇ ਰੱਖੀ।
ਸੰਭਾਲ ਕੇ ਰੱਖਣਾ।
ਇਹਨੂੰ ਗਿਫਟ ਨੂੰ ਸੰਭਾਲ ਕੇ ਰੱਖੀ। ਜੇ ਬੰਦਾ ਹੋਏਗਾ ਤੇ ਸੁਧਰ ਜਾਏਗਾ, ਜਾਨਵਰ ਹੋਏਗਾ ਤੇ ਫਿਰ
ਪੁੱਤ, ਤੇਰੇ ਪੇਰੈਂਟਸ ਕਿੱਡੇ ਸਿਆਣੇ ਬੰਦੇ ਆ, ਤੈਨੂੰ ਸਾਰਿਆਂ ਨੇ ਗਲਤ ਕਿਹਾ, ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ।
ਬੰਦੇ ਦਾ ਪੁੱਤ ਹੋਏਗਾ ਤੇ ਇਸੇ ਗਲਤੀ ਸੁਧਰ ਜਾਏਗਾ।
ਠੀਕ ਹੈ।
ਜ਼ਿੰਦਗੀ 'ਚ ਫਿਰ ਮੁੜ ਮੁੜ ਕੇ ਇਹੋ ਜਿਹਾ ਕੰਮ ਨਹੀਂ ਕਰੇਗਾ।